ਯਾਰ ਥੋੜਾ ਜਿਹਾ ਪਿੱਛੇ ਕਰ ਲੈਣਾ।
ਲੋਕ ਸਭਾ ਜ਼ਿਮਨੀ ਚੋਣਾਂ ਦੇ ਵਿੱਚ ਤੁਸੀਂ ਵੇਖ ਸਕਦੇ ਹੋ ਕਿ ਸਿਆਸੀ ਧਿਰ congress ਆਹਮੋ ਸਾਹਮਣੇ।
ਯਾਰ ਭਾਜੀ ਪਿੱਛੇ ਆਓ ਯਾਰ, ਬਾਕੀ ਦੇ ਯਾਰ ਥੋੜਾ ਜਿਹਾ ਪਿੱਛੇ ਕਰ ਲੈਣਾ।
ਦੇਖੋ ਕਿਸ ਤਰੀਕੇ ਦੇ ਨਾਲ ਮਿਲਿਆ ਜਾ ਰਿਹਾ ਹੈ।
ਇਹਨਾਂ ਅੱਗੇ ਨਾ ਬਣੋ ਯਾਰ।
ਆਓ ਸਰ, ਆਓ।
ਚੰਨੀ ਜੀ, ਰਿੰਕੂ ਹੋਰੀ ਕਹਿ
ਮੈਨੂੰ ਸਿਰਫ ਇੱਕ ਵਾਰ ਈਡੀ ਨੇ ਬੁਲਾਇਆ ਸੀ, ਉਹ ਸਮਝ ਗਏ ਕਿ ਇਹ ਬੰਦੇ ਸਾਫ਼ ਹੈ। 2 ਸਾਲ ਹੋ ਗਏ, ਮੈਨੂੰ ਫਿਰ ਬੁਲਾਇਆ ਨਹੀਂ। ਬਾਰ-ਬਾਰ ਮੈਨੂੰ 2 ਸਾਲ ਵਿਜੀਲੈਂਸ ਨੇ, ਆਮ ਆਦਮੀ ਪਾਰਟੀ ਨੇ ਤੰਗ ਕੀਤਾ। ਅੱਜ ਤੱਕ ਮੇਰੇ ਖਿਲਾਫ ਕੁਝ ਮਿਲਿਆ ਨਹੀਂ, ਨਾ ਮੇਰੇ ਖਿਲਾਫ ਕੋਈ ਕੇਸ ਹੈ। ਅੱਜ ਦੀ ਤਰੀਕ 'ਚ ਮੈਂ ਬਿਲਕੁਲ ਪਾਕ ਦਾਮਨ ਹੈ, ਮੇਰੇ ਪਰ ਕੋਈ ਕੇਸ ਨਹੀਂ ਹੈ, ਕਿਸੇ ਤਰ੍ਹਾਂ ਦਾ ਮੇਰੇ ਪਰ ਇਲਜ਼ਾਮ ਨਹੀਂ ਹੈ। ਸਿਰਫ ਝੂਠੇ ਇਲਜ਼ਾਮ ਲਾ ਕੇ ਕੁਝ ਨਹੀਂ ਬਣਨਾ। ਲੇਕਿਨ ਮੈਂ ਪੁੱਛਣਾ ਚਾਹੁੰਦਾ ਰਿੰਕੂ ਨੂੰ, ਮੈਂ ਮੇਰੇ ਘਰ ਤੋਂ ਨਹੀਂ ਮਿਲਿਆ। ਰਿੰਕੂ ਨੂੰ ਇਹ ਪੁੱਛੋ, ਕੱਲ ਜਿਹੜੇ ਬੰਦੇ ਨਸ਼ੇ ਵਿੱਚ ਫੜੇ ਗਏ ਆ ਉਹ ਕਿਹਦੇ ਆ? ਤੇਰੇ ਤੇ ਅੰਗੁਰਾਲ ਦੇ ਆ। ਤੁਸੀਂ ਆਮ ਆਦਮੀ ਦੇ ਵਿੱਚ ਰਹਿ ਕੇ 2 ਸਾਲ ਮੌਜਾਂ ਕਰੀਆਂ, ਲੋਕਾਂ ਨੂੰ ਲੁੱਟਿਆ, ਲੋਕਾਂ ਨੂੰ ਬਰਬਾਦ ਕਰਿਆ, ਨੌਜਵਾਨਾਂ ਨੂੰ ਨਸ਼ੇ ਵਿੱਚ ਗ੍ਰਸਤ ਕਰਿਆ, ਇੱਥੇ ਦੜਾ ਸੱਟਾ ਚਲਾਇਆ, ਇੱਥੇ ਲਾਟਰੀ ਚਲਾਈ। ਉਹ ਤੁਹਾਡਾ ਮੈਂ ਇੱਥੇ ਚੱਲਣ ਨਹੀਂ ਦਊਂਗਾ।
ਅੱਛਾ, ਰਿੰਕੂ ਜੀ ਕਹਿ ਰਹੇ ਨੇ ਕਿ ਬਈ ਜੇਕਰ ਸਾਡੇ ਘਰ ਦੇ ਵਿੱਚ ਜਾਂ ਫਿਰ ਸਾਡੇ ਅਸੀਂ ਚਲਾ ਰਹੇ ਹੈਗੇ ਹਾਂ ਤਾਂ ਚੰਨੀ ਜੀ ਨੂੰ ਕਹੋ ਕਿ ਬਈ ਕੋਈ ਸਾਡੇ ਉੱਤੇ ਕੇਸ ਕਿਉਂ ਨਹੀਂ ਹੋਇਆ। ਉਹ ਕਹਿੰਦੇ ਨੇ ਕਿ ਬਈ ਚੰਨੀ ਜੀ ਨੂੰ ਫੋਬੀਆ ਹੋਇਆ, ਰਿੰਕੂ ਫੋਬੀਆ ਹੋਇਆ।
ਏਦਾਂ ਦੱਸੋ, ਮੈਨੇ ਨਹੀਂ ਫੋਬੀਆ ਨਹੀਂ ਹੋਇਆ ਵਾ। ਬਲੈਂਕਟ ਬੇਲ ਕੌਣ ਲੈਣ ਗਿਆ? ਉਧਰ ਤਸਕਰ ਚੱਕਿਆ, ਉਧਰ ਅੰਗੁਰਾਲ ਹਾਈ ਕੋਰਟ 'ਚ ਪਹੁੰਚ ਗਿਆ ਬਲੈਂਕਟ ਬੇਲ ਲੈਣ। ਕਿਆ ਡਰ ਹੈ ਤੈਨੂੰ? ਮੈਂ ਤਾਂ ਅੱਜ ਤੱਕ ਕਦੇ ਬਲੈਂਕਟ ਬੇਲ ਨਹੀਂ ਲਈ। ਮੈਨੂੰ ਈਡੀਆਂ ਨੇ ਵੀ ਬੁਲਾਇਆ, ਮੈਨੂੰ ਬੜਾ ਤੰਗ ਕਰਿਆ ਦੋਨਾਂ ਸਰਕਾਰਾਂ ਨੇ। ਬਲੈਂਕਟ ਬੇਲ ਵਾਸਤੇ ਜਾਣ ਦਾ ਮਤਲਬ ਹੈ ਚੋਰ ਹੈ ਇੱਕ ਨੰਬਰ ਦੇ।